ਭਾਜੀ ਕੀ ਨਾਂ ਆਪਣਾ?
ਪੀਰਾਂ ਦਿੱਤਾ ਜੀ।
ਵੀਰਾ ਦਿੱਤੇ ਕਿਹੜਾ ਪਿੰਡ ਆ?
ਰੈਪਰ ਆਈਆਂ ਜੀ।
ਅੱਛਾ ਕੀ ਗੱਲਬਾਤ ਹੋਈ ਭਾਜੀ ਸਵੇਰੇ?
ਇਹ ਜੀ ਐ ਪਸ਼ੂ ਸੀਗੇ ਕੁਛ ਐਸੀ ਸੀਗੇ ਬਾਲ ਬੱਚਾ ਸੀਗਾ ਅੰਦਰ ਉਹ ਚੁੱਲ੍ਹਾ ਬਣਾਇਆ ਸੀ ਰੋਟੀ ਲਾਉਂਦੇ ਸੀ। ਬਾਹਰ ਡਿੱਗ ਪਿਆ ਅਸੀਂ ਨੱਠ ਕੇ ਬਾਹਰ ਨਿਕਲ
ਪੰਜਾਂ ਕੁ ਮਿੰਟਾਂ ਕੁ ਤੱਕ ਵੀ ਡਿੱਗ ਪਿਆ।
ਅੱਛਾ ਜੀ।
ਪੰਜਾਂ ਦਸਾਂ ਕੁ ਮਿੰਟਾਂ ਬਾਅਦ ਡਿੱਗ ਪਿਆ ਅਸੀਂ ਪਿੱਛੇ ਲੈ ਕੇ ਫਟਾਫਟ ਬਾਹਰ ਨਿਕਲ ਗਏ ਆ ਜੀ। ਬਸ ਉਸੇ ਟਾਈਮ ਇਹ ਸਾਰਾ ਕੁਛ ਇਹ ਹੋ ਗਿਆ ਸਾਡੇ ਪਸ਼ੂਆਂ ਦੇ ਵੀ ਸੱਟਾਂ ਸੁੱਟਾਂ ਲੱਗੀਆਂ ਪਰ ਸਾਡਾ ਮਾਲ ਪਸ਼ੂ ਮਰ ਗਿਆ ਹੈ ਜੀ। ਇਹ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਮਦਦ ਕੀਤੀ ਜਾਵੇ। ਠੀਕ ਹੈ
ਕੋਈ ਪਿੰਡ ਦਾ ਕੋਈ ਪੰਚਾਇਤ ਮੈਂਬਰ ਜਾਂ ਕੋਈ ਸਰਕਾਰੀ ਮੈਂਬਰ ਆਇਆ ਸੀ?
ਹਾਂਜੀ ਆਏ ਸੀ ਆਏ ਸੀ ਜੀ।
ਹਾਂਜੀ ਆਏ ਸੀ।
ਕੀ ਬੋਲੇ?
ਉਹਨਾਂ ਨੇ ਇਹ ਕਿਹਾ ਕੋਈ ਨਾ ਜੀ ਕਹਿੰਦੇ ਤੁਹਾਡੀ ਹੈਲਪ ਕੀਤੀ ਜਾਵੇ।
ਕਹਿੰਦਾ ਜੀ ਕੋਈ ਨਹੀਂ ਹੈਲਪ ਹੈਲਪ ਜਲਦ ਤੋਂ ਜਲਦ ਹੋ ਜਾਵੇ ਕੋਈ ਬਾਹਲਾ ਔਖਾ ਹੈ ਭਾਜੀ ਜੀ।
ਹਾਂਜੀ। ਸਾਡਾ ਬਹੁਤ ਔਖਾ ਆ ਜੀ ਅਸੀਂ ਕਿੱਥੇ ਸੜਕਾਂ ਤੇ ਉਹੀ ਦਿਹਾੜੀਦਾਰ ਬੰਦੇ ਆ ਅਸੀਂ ਉਹੀ ਕਮਾਉਣਾ ਉਹੀ ਖਾਣਾ ਆ ਜੀ ਅਸੀਂ।
ਉਹੀ ਕਮਾਣਾ ਉਹੀ ਖਾਣਾ ਜਾਂ ਦਿਹਾੜੀਦਾਰ ਬੰਦੇ ਆ ਵੀਰੇ। ਤਾਂ ਸਵੇਰੇ ਆਣ ਕੇ ਭੱਜ ਕੇ ਕੱਢੇ ਅੰਦਰ ਜਵਾਕ।
ਹਾਂਜੀ ਅਸੀਂ ਤਾਂ ਪਿੰਡ ਵਾਲਿਆਂ ਨੂੰ ਵੀ ਕਹਿੰਦੇ ਵੀ ਜਿੰਨੀ ਮਦਦ ਹੁੰਦੀ ਹੈ ਸਾਡੀ ਉਨੀ ਕਰ ਨਹੀਂ ਸੱਜਣ ਜੀ।
ਦਾਨੀ ਸੱਜਣ ਕਰੋ। ਕਰਨੀ ਚਾਹੀਦੀ।
ਜਿੰਨੀ ਸਾਡੀ ਮਦਦ ਕਰ ਸਕਦੇ ਆ ਉਨੀ ਮਦਦ ਸਾਡੀ ਕਰਨ ਪਿੰਡ ਵਾਲੇ।
ਉਹਨਾਂ ਹੀ ਵਧੀਆ ਜੀ।
ਜਲਦ ਤੋਂ ਜਲਦ ਕਰਨ ਅਸੀਂ ਗਰੀਬ ਹੈਗੇ ਆ ਜੀ ਕਿੱਥੇ ਲੈ ਕੇ ਜਾਣੇ ਅਸੀਂ ਬੱਚੇ ਆਪਣੇ।
ਤੇ ਕਿੰਨਾ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਬਰਸਾਤ ਮਹੀਨਾ ਚੱਲ।
ਚੰਗਾ ਹੀ ਹੋ ਗਿਆ ਜੀ ਸਾਡਾ ਨੁਕਸਾਨ ਸਾਡੇ ਪਸ਼ੂਆਂ ਦੇ ਵੀ ਸੱਟਾਂ ਲੱਗੀਆਂ ਬੜਿਆਂ ਦੇ ਵੀ। ਠੀਕ ਨਹੀਂ ਜੀ ਕੁਛ ਮਾਲ ਪਸ਼ੂ ਦੇ ਵੀ ਸਾਡੇ ਵੀ ਲੱਗੀਆਂ ਆ ਅਸੀਂ ਨੱਠ ਕੇ ਬਾਹਰ ਨਿਕਲੇ ਆ। ਆਹੋ।